ਸੋ ਆਓ ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਗੁਰੂ ਸਾਹਿਬ ਤੋਂ ਵਿਚਾਰ ਲੈਂਦੇ ਹਾਂ, ਸਤਿਗੁਰੂ ਕੀ ਕਹਿੰਦੇ ਨੇ। ਇਹ ਪੌੜੀ ਵਾਲੀ ਪੰਕਤੀ ਮਹਾਰਾਜ ਕਹਿੰਦੇ, ਸੱਚਾ ਭੋਜਨ ਭਉ ਸਤਿਗੁਰ ਦੱਸਿਆ। ਜਿਹੜਾ ਤੇਰਾ ਜੀਵ ਆਤਮਾ ਦਾ ਸੱਚਾ ਭੋਜਨ ਆ ਨਾ, ਉਹ ਗੁਰੂ ਦੇ ਨਾਲ ਪਿਆਰ ਦਾ ਭੋਜਨ ਆ। ਗੁਰੂ ਨਾਲ ਤੇਰਾ ਪਿਆਰ ਆ, ਪ੍ਰਭੂ ਪਰਮਾਤਮਾ ਨਾਲ ਪਿਆਰ ਦਾ ਭੋਜਨ ਛਕਣਾ ਕਰ ਇਨਸਾਨ। ਸੱਚੇ ਹੀ ਪਤਿਆਏ ਸੱਚ ਵਿਗਸਿਆ। ਜਦੋਂ ਸੱਚਾ ਸਤਿਗੁਰੂ ਸਾਡੇ ਤੇ ਪਤੀਜਦਾ ਹੈ, ਮਿਹਰ ਕਿਰਪਾ ਕਰਕੇ ਨਾਮ ਦੀ ਦਾਤ ਤੇ ਗਿਆਨ ਦੀ ਦਾਤ ਦਿੰਦਾ। ਇਹ ਦੋ ਚੀਜ਼ਾਂ ਆਪਾਂ ਲੈਣੀਆਂ ਸਤਿਗੁਰਾਂ ਤੋਂ, ਗਿਆਨ ਲੈਣਾ ਤੇ ਨਾਮ ਦੀ ਦਾਤ। ਸੱਚੇ ਹੀ ਪਤਿਆਏ ਸੱਚ ਵਿਗਸਿਆ। ਵਿਗਸੇ ਦਾ ਮਤਲਬ ਆ ਖਿੜਨਾ, ਖੁਸ਼ ਹੋਣਾ, ਵਧੀਆ ਜੀਵਨ ਹੋਣਾ ਤੇਰਾ। ਇਹ ਸਮਝਦੇ ਆਪਾਂ ਗੱਲ, ਇਸ ਗੱਲ ਨੂੰ ਮੰਨਾਂਗੇ। ਸੱਚੇ ਕੋਟ ਗਰਾਏ ਨਿਜ ਘਰ ਵਸਿਆ। ਕੋਟ ਗਰਾਏ ਦਾ ਮਤਲਬ ਆ ਸ਼ਹਿਰ ਕਹਿ ਲਓ, ਨਗਰ ਕਹਿ ਲਓ, ਪਿੰਡ, ਗਰਾਏ ਗਾਉਂ, ਉਹ ਹਿੰਦੀ ਦਾ ਲਫ਼ਜ਼ ਹੈ। ਸੱਚੇ ਕੋਟ ਗਰਾਏ ਨਿਜ ਘਰ ਵਸਿਆ। ਮਹਾਰਾਜ ਕਹਿੰਦੇ ਤੂੰ ਸੱਚੇ ਘਰ ਵਿੱਚ ਤੇਰਾ ਵਾਸਾ ਹੋ ਜਾਏਗਾ, ਸੱਚੇ ਸ਼ਹਿਰ ਵਿੱਚ ਵਸ ਜਾਏਗਾ, ਅਕਾਲ ਪੁਰਖ ਵਾਹਿਗੁਰੂ ਦੇ ਗਰਾਏ ਪਿੰਡ ਵਿੱਚ ਵਸੇਗਾ, ਸੱਚਾ ਹਿਰਦਾ ਘਰ ਤੇਰਾ ਸੱਚਾ ਸੁੱਚਾ ਹੋ ਜਾਏਗਾ। ਸਤਿਗੁਰ ਤੁਠੇ ਨਾਉ ਪ੍ਰੇਮ ਰਹਿਸਿਆ। ਜਦੋਂ ਸਤਿਗੁਰ ਤੁੱਠਦਾ ਹੈ, ਇਹ ਵੀ ਭਾਵ ਉਹੀ ਆ, ਤੁੱਠੇ ਦਾ ਮਤਲਬ ਖੁਸ਼ ਹੋਣਾ। ਜਦੋਂ ਸਤਿਗੁਰੂ ਖੁਸ਼ ਹੁੰਦਾ ਨਾ, ਫਿਰ ਤੈਨੂੰ ਪ੍ਰੇਮ ਦਾ ਭੰਡਾਰਾ ਬਖਸ਼ਦਾ। ਜਦੋਂ ਪ੍ਰੇਮ ਦਾ ਖਜ਼ਾਨਾ ਆਪਾਂ ਨੂੰ ਪ੍ਰਾਪਤ ਹੁੰਦਾ ਨਾ, ਫਿਰ ਨਾਉ ਮਿਲਦਾ। ਪ੍ਰੇਮ ਨਾਲ ਹੀ ਨਾਉ ਜਪਿਆ ਜਾਣਾ ਜੀ। ਜਦੋਂ ਗੁਰੂ ਨਾਲ ਪ੍ਰੇਮ ਆ ਤਾਂ ਗੁਰੂ ਦੀ ਗੱਲ ਮੰਨੀ ਜਾਣੀ ਆ। ਗੁਰੂ ਦੇ ਬਚਨ ਮੰਨਣਾ ਹੀ ਪ੍ਰਭੂ ਪਰਮਾਤਮਾ ਦੀ ਭਗਤੀ ਹੈ। ਜਪਜੀ ਸਾਹਿਬ 'ਚ ਆਪਾਂ ਰੋਜ਼ ਪੜ੍ਹਦੇ ਹਾਂ, ਮੰਨੇ ਸੁਰਤ ਹੋਵੇ ਮਨ ਬੁੱਧ। ਤੇਰੀ ਸੁਰਤ, ਤੇਰੀ ਬੁੱਧੀ ਚੰਗੀ ਹੋ ਜਾਏਗੀ। ਮੰਨੇ ਸੁਰਤ ਹੋਵੇ ਮਨ ਬੁੱਧ, ਮੰਨੇ ਸਗਲ ਭਵਨ ਕੀ ਸੁੱਧ। ਜੇ ਤੂੰ ਗੁਰੂ ਦੀ ਗੱਲ ਮੰਨੇਗਾ ਤਾਂ ਤੈਨੂੰ ਸਾਰਿਆਂ ਭਵਨਾਂ ਦੀ ਸੋਝੀ ਆ ਜਾਏਗੀ। ਗੁਰੂ ਦੀ ਗੱਲ ਮੰਨਣੀ ਆ, ਗੁਰੂ ਦੀ ਸਿਰਫ। ਅੱਜ ਮੈਂ ਸ਼ਬਦ ਸੁਣ ਰਿਹਾ ਸੀ, ਸਾਧੂ ਸੰਗਤ ਜੇ ਮਿਲੇ ਰਤਨ, ਹੁਣ ਮੈਨੂੰ ਪੰਕਤੀ ਭੁੱਲ ਗਈ ਜੀ। ਗੁਰੂ ਸਾਧੂ ਦੀ ਸੰਗਤ ਦੇ ਵਿੱਚੋਂ ਹੀਰੇ ਜਵਾਹਰ ਰਤਨ ਤੈਨੂੰ ਮਿਲਣਗੇ। ਕਿਹੜੇ? ਗੁਰੂ ਦੇ ਗੁਣਾਂ ਦੇ, ਗੁਰੂ ਦੇ ਨਾਮ ਦੇ। ਬਾਕੀ ਜਿਹੜੇ ਦੁਨਿਆਵੀ ਰਤਨ ਪਦਾਰਥ ਨੇ, ਉਹ ਤਾਂ ਦਾਤਾਂ ਦੇ ਹੀ ਰਿਹਾ ਸਾਰਿਆਂ ਨੂੰ, ਸਭ ਨੂੰ ਹੀ ਦਾਤਾਂ ਵੰਡ ਰਿਹਾ। ਬਿਨ ਮੰਗਿਆਂ ਦਿੰਦਾ ਸਭ ਕੁਛ, ਬਿਨ ਬੋਲਿਆਂ ਸਭ ਕੁਛ ਜਾਣਦਾ, ਤੇਰੇ ਅੰਦਰ ਦੀ ਵੀ ਜਾਣਦਾ। ਇਹ ਪੰਕਤੀ ਆ ਗੁਰਬਾਣੀ ਦੇ ਵਿੱਚ। ਤੇ ਬਿਨਾਂ ਮੰਗਣ ਤੋਂ ਤੈਨੂੰ ਦਾਤ ਦੇ ਰਿਹਾ। ਆ ਸਰੀਰ ਤੂੰ ਮੰਗਿਆ ਸੀ ਜਿਹੜਾ ਤੈਨੂੰ ਦਿੱਤਾ ਅਕਾਲ ਪੁਰਖ ਵਾਹਿਗੁਰੂ ਨੇ? ਐਸਾ ਦੇਖ ਲਓ ਮਟੀਰੀਅਲ ਲਾਇਆ ਵਾ, ਆ ਕਿਤੇ ਵੀ ਹੱਥ ਫੇਰ ਕੇ ਦੇਖ ਲਓ, ਜੇ ਸਿਲਤ ਵੱਜ ਜੇ ਤਾਂ ਕਹਿ ਦਈਏ ਇੰਨਾ ਬਰੀਕ ਰੰਦਾ ਲਾਇਆ ਹੋਇਆ। ਇਹੋ ਜਿਹੀ ਕੁਆਲਿਟੀ ਕੋਈ ਨਹੀਂ ਬਣਾ ਸਕਦਾ ਮਿਸਤਰੀ ਦੁਨਿਆਵੀ। ਉਹ ਇੱਕੋ ਇੱਕ ਮਿਸਤਰੀ ਆ ਜਿਹੜਾ ਇਸ ਤਰ੍ਹਾਂ ਤੈਨੂੰ ਜੀਵਨ ਦਿੱਤਾ ਉਹਨੇ, ਤੇਰਾ ਸਰੀਰ ਸੋਹਣਾ ਘੜਿਆ, ਤੇਰੇ ਵਾਸਤੇ ਰਿਜ਼ਕ ਪਾਣੀ ਪੈਦਾ ਕਰ ਰਿਹਾ। ਮਹਾਰਾਜ ਕਹਿੰਦੇ ਨੇ, ਸੱਚੇ ਕੋਟ ਗਰਾਏ ਨਿਜ ਘਰ ਵਸਿਆ, ਸਤਿਗੁਰ ਤੁਠੇ ਨਾਉ ਪ੍ਰੇਮ ਰਹਸਿਆ। ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਤੇਰਾ ਮਨ ਰਚ ਮਿਚ ਜਾਏ। ਸੱਚੇ ਦੇ ਦੀਵਾਨ, ਸੱਚੇ ਦੇ ਦੀਵਾਨ ਦਾ ਮਤਲਬ ਕੋਰਟ ਕਚਹਿਰੀ, ਸੱਚੇ ਦੀ ਕਚਹਿਰੀ ਵਿੱਚ ਅਕਾਲ ਪੁਰਖ ਵਾਹਿਗੁਰੂ ਦੀ ਸੱਚੇ ਦੇ ਦੀਵਾਨ ਕੂੜ ਨਾ ਜਾਣੀਏ। ਇੱਥੇ ਭਾਈ ਝੂਠ ਨਹੀਂ ਚੱਲਣਾ, ਵੀ ਮਨ ਆਈਆਂ ਨਹੀਂ ਤੇਰੀਆਂ ਚੱਲਣੀਆਂ, ਮਨਮਤੀਆਂ, ਵੀ ਆਪਦੀ ਮਰਜ਼ੀ ਨਾਲ ਜੋ ਤੂੰ ਮਰਜ਼ੀ ਕਰਦਾ ਫਿਰੇ। ਨਹੀਂ, ਝੂਠ ਨਹੀਂ ਚੱਲਣਾ, ਸੱਚ ਚੱਲੇਗਾ। ਸੱਚ ਨਾਉ ਵਡਿਆਈ ਵਿਚਾਰ। ਪ੍ਰਭੂ ਪਰਮਾਤਮਾ ਦਾ ਸੱਚਾ ਨਾਮ ਹੈ ਤੇ ਸੱਚੇ ਨਾਮ ਦੀ ਵਡਿਆਈ ਕਰਨੀ, ਵਿਚਾਰ ਕਰਨੀ, ਇਹ ਤੇਰੇ ਜੀਵ ਆਤਮਾ ਦੇ ਕੰਮ ਆਏਗਾ। ਜੋ ਸਰੀਰਕ ਲੋੜਾਂ ਨੇ ਤੇਰੀਆਂ ਸਾਰੀਆਂ ਪੂਰੀਆਂ ਕਰ ਰਿਹਾ, ਬੇਫਿਕਰ ਹੋ ਕੇ ਜ਼ਿੰਦਗੀ ਜੀ। ਗੁਰਬਾਣੀ ਵਿੱਚ ਪੰਕਤੀ ਪੜ੍ਹਦੇ ਆ ਨਾ, ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ। ਮਰਨ ਦੀ ਚਿੰਤਾ ਨਹੀਂ ਕਰਨੀ, ਜੀਣ ਦੀ ਵੱਡੀ ਆਸ ਨਹੀਂ ਰੱਖਣੀ ਲੰਬੀ, ਵੀ ਲੰਬਾ ਜੀਵਨ ਜੀਣਾ ਨਾ। ਸਤਿਗੁਰੂ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਂ ਰੇ। ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਤੇਰੇ ਚਰਨਾਂ ਨਾਲ ਮੇਰੀ ਪ੍ਰੀਤ ਬਣੀ ਰਹੇ, ਮੈਨੂੰ ਰਾਜ ਵੀ ਨਹੀਂ ਚਾਹੀਦਾ, ਮੈਨੂੰ ਮੁਕਤੀ ਵੀ ਨਹੀਂ ਚਾਹੀਦੀ। ਰੱਬ ਦੇ ਪਿਆਰਿਆਂ ਦੇ ਅਰਦਾਸ ਆ। ਮਹਾਰਾਜ ਕਹਿੰਦੇ, ਸੱਚੇ ਦੇ ਦੀਵਾਨ ਕੂੜ ਨਾ ਜਾਈਏ।
ਜੇ ਤੂੰ ਗੁਰੂ ਦੀ ਕਚਹਿਰੀ ਵਿੱਚ ਭਾਈ ਸੱਚ ਦਾ ਨਿਬੇੜਾ ਹੋਣਾ, ਸੱਚ ਨਾਲ ਜੁੜਿਆ ਹੋਏਗਾ ਤਾਂ ਤੂੰ ਸੱਚ ਦੇ ਵਿੱਚ ਸਮਾ ਜਾਏਗਾ, ਨਹੀਂ ਤਾਂ ਫਿਰ ਝੂਠੋ ਝੂਠ ਬਖਾਣ ਸੋ ਮਹਿਲ ਖੁਆਈਏ। ਝੂਠਿਆਂ ਨੂੰ ਖੁਆਈਏ ਦਾ ਮਤਲਬ ਆ ਖੁੰਝਾ ਦਿੰਦਾ ਉਸ ਰਸਤੇ ਤੋਂ, ਪ੍ਰਭੂ ਪਰਮਾਤਮਾ ਦੇ ਰਸਤੇ ਤੇ ਚੱਲਦੀ ਚੱਲਦੀ ਜੀਵ ਆਤਮਾ ਨੂੰ ਖੁੰਝਾ ਦਿੰਦਾ ਵੀ ਚੱਲ ਤੂੰ ਇੱਧਰ ਹੀ ਚੱਲ, ਰਸਤਾ ਚੇਂਜ। ਜਿਵੇਂ ਹੁਣ ਆਪਾਂ ਐਗਜ਼ਾਮਪਲ ਲੈਂਦੇ ਹਾਂ, ਜਦੋਂ ਆਪਾਂ ਰੋਡ ਸਿੱਧੀ ਰੋਡ ਪਾ ਲਈ ਗੱਡੀ, ਇੱਥੋਂ ਜਲੰਧਰ ਨੂੰ ਜਾਣਾ ਆਪਾਂ, ਮੰਨ ਲਓ ਵੀ ਇੱਕ ਵਾਰੀ ਦੱਸਦਾ ਵੀ ਆ ਸਿੱਧਾ ਰੋਡ ਭਾਈ ਜਲੰਧਰ ਨੂੰ ਜਾਏਗਾ, ਤੇ ਜਦੋਂ ਆਪਾਂ ਕਿਸੇ ਚੌਂਕ 'ਚ ਜਾਵਾਂਗੇ ਉੱਥੇ ਕੋਈ ਸਾਈਨ ਬੋਰਡ ਨਾ ਹੋਵੇ। ਸਿੱਖਿਆ ਕੌਣ ਦਿੰਦਾ? ਸਾਈਨ ਬੋਰਡ ਦਿੰਦਾ ਨਾ, ਸਾਈਨ ਬੋਰਡ ਲਿਖਿਆ ਹੁੰਦਾ, ਉਹਦੇ ਇੱਥੇ ਵੀ ਲਿਖਿਆ ਹੋਇਆ ਆਪਣੇ ਵੀ, ਸ਼ਬਦ ਦੱਸ ਰਿਹਾ ਸਾਰਾ ਕੁਛ। ਉੱਥੇ ਜਿੱਥੇ ਜਦੋਂ ਆਪਾਂ ਚੌਂਕ 'ਚ ਜਾ ਵੜੇ ਉਦੋਂ ਆਪਾਂ ਥੋੜ੍ਹਾ ਜਿਹਾ ਕਨਫਿਊਜ਼ਨ ਹੋ ਜਾਂਗੇ ਵੀ ਜੇ ਕੋਈ ਸਾਈਨ ਬੋਰਡ ਨਾ ਹੋਵੇ, ਕੋਈ ਦੱਸਣ ਵਾਲਾ ਨਾ ਮਿਲੇ, ਵੀ ਉੱਥੇ ਆਪਾਂ ਨੂੰ ਪਤਾ ਨਹੀਂ ਲੱਗਣਾ ਵੀ ਕਿਹੜਾ ਰੋਡ ਆਪਣੀ ਮੰਜ਼ਿਲ ਵਾਲਾ। ਜੇ ਤਾਂ ਤੂੰ ਸਹੀ ਰੋਡ 'ਤੇ ਚੱਲ ਪਿਆ ਆਪਣੀ ਮੰਜ਼ਿਲ ਪ੍ਰਾਪਤ ਕਰ ਲਏਗਾ, ਜੇ ਉਹ ਤੋਂ ਖੁੰਝ ਗਿਆ ਸੱਜਣਾ ਤਾਂ ਉਹ ਤੈਨੂੰ ਤੇਰੀ ਮੰਜ਼ਿਲ ਤੋਂ ਬਹੁਤ ਦੂਰ ਲੈ ਜਾਏਗਾ। ਇਸੇ ਤਰ੍ਹਾਂ ਹੀ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ। ਜੇ ਤੂੰ ਪਰਮਾਤਮਾ ਦੇ ਨਾਮ ਨਾਲੋਂ ਟੁੱਟ ਗਿਆ, ਗੁਰੂ ਦੇ ਸਿਧਾਂਤ ਨਾਲੋਂ ਟੁੱਟ ਕੇ ਕਿਸੇ ਹੋਰ ਰਸਤੇ ਪਿਆ ਹੋਇਆ, ਕਿਸੇ ਹੋਰ ਦੀ ਮਾਨਤਾ ਮੰਨਤਾਵਾਂ ਵਿੱਚ, ਸਿੱਧੀ ਗੱਲ ਕਰ ਗਿਆ ਆਪਾਂ ਸਪਸ਼ਟ, ਕਿਸੇ ਦੀ ਹੋਰ ਮਾਨਤਾ ਮੰਨਤਾਵਾਂ ਵਿੱਚ ਪਿਆ ਹੋਇਆ ਤੂੰ ਸੱਜਣਾ, ਫੇਰ ਸਮਝ ਲੈ ਤੂੰ ਉਸ ਮੰਜ਼ਿਲ ਤੋਂ ਦੂਰ ਜਾ ਰਿਹਾ। ਝੂਠੋ ਝੂਠ ਬਖਾਣ ਸੋ ਮਹਿਲ ਖੁਆਈਏ ਦਾ ਮਤਲਬ ਤੈਨੂੰ ਖੁੰਝਿਆ ਹੋਇਆ ਤੂੰ ਉਸ ਰਸਤੇ ਤੋਂ, ਉਸ ਮੰਜ਼ਿਲ 'ਤੇ, ਜਿਹੜੀ ਮੰਜ਼ਿਲ 'ਤੇ ਤੂੰ ਪਹੁੰਚਣਾ ਉਸ ਮੰਜ਼ਿਲ ਤੋਂ ਤੂੰ ਖੁੰਝ ਗਿਆ ਸੱਜਣਾ, ਹੋਰ ਰਸਤੇ ਪੈ ਗਿਆ। ਜਿਹੜਾ ਹੋਰ ਰਸਤਾ ਵਾ ਉਹਨੇ ਤੈਨੂੰ ਉਸ ਮੰਜ਼ਿਲ ਤੋਂ ਬਹੁਤ ਦੂਰ ਕਰ ਦੇਣਾ, ਬਹੁਤ ਜ਼ਿਆਦਾ ਦੂਰ ਕਰ ਦੇਣਾ। ਜਦ ਨੂੰ ਸਮਾਂ ਨਿਕਲ ਜਾਣਾ, ਟਾਈਮ ਸਿਰ ਨਹੀਂ ਪਹੁੰਚੇਗਾ, ਤੇ ਫੇਰ ਉੱਥੇ ਜਿੱਧਰੋਂ ਤੂੰ ਆਇਆ, ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਜਲ ਮੀਨ ਕਰੰਗਾ, ਕਈ ਜਨਮ ਜਲ ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਇਓ। ਗੁਰਬਾਣੀ ਇਹ ਗੱਲ ਕਹਿੰਦੀ ਆ ਵੀ ਤੂੰ ਕਈਆਂ ਜਨਮਾਂ ਦੇ ਵਿੱਚੋਂ ਜੀਵ ਭਟਕਦਾ ਆਇਆ, ਹੁਣ ਤੈਨੂੰ ਕਿਰਪਾ ਕਰਕੇ ਅਕਾਲ ਪੁਰਖ ਵਾਹਿਗੁਰੂ ਨੇ ਮਨੁੱਖਾ ਜਨਮ ਬਖਸ਼ਿਆ ਹੈ ਤੇ ਗੋਬਿੰਦ ਮਿਲਣ ਨੂੰ ਇਹ ਤੇਰੀ ਵਾਰੀ ਹੈ, ਤੇਰੀ ਵਾਰੀ ਹੈ ਗੋਬਿੰਦ ਮਿਲਣ ਦੀ। ਗੋਬਿੰਦ ਧਰਤੀ ਤੇ ਬਿੰਦ ਮੈਨੇ ਉਹਦਾ ਪਤੀ ਪਰਮੇਸ਼ਰ ਉਹਨੂੰ ਪੈਦਾ ਕਰਨ ਵਾਲਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਸੱਚੇ ਸ਼ਬਦ ਨਿਸ਼ਾਨ ਠਾਕ ਨਾ ਪਾਈਏ। ਜੇ ਸੱਚੇ ਸ਼ਬਦ ਦੇ ਨਿਸ਼ਾਨਦੇਹੀ ਦੇ ਮੁਤਾਬਕ ਚੱਲੇਗਾ ਤਾਂ ਤੂੰ ਉਹ ਰਸਤਾ ਭੁੱਲੇਗਾ ਨਹੀਂ, ਖੁੰਝੇਗਾ ਨਹੀਂ, ਤੇਰਾ ਮਨੁੱਖਾ ਜੀਵਨ ਲੇਖੇ ਵਿੱਚ ਲੱਗ ਜਾਏਗਾ। ਸੱਚ ਸੁਣ ਬੁੱਝ ਬਖਾਨ ਮਹਿਲ ਬੁਲਾਈਏ। ਸੱਚ ਸੁਣ ਤੇ ਸੱਚ ਦਾ ਹੀ ਬਖਿਆਨ ਕਰ। ਜੇ ਤੂੰ ਆਪਣੇ ਆਪ ਨੂੰ ਧਰਮੀ ਅਖਵਾਉਣਾ, ਅੰਮ੍ਰਿਤਧਾਰੀ ਆ, ਠੀਕ ਹੈ ਜੀ, ਪ੍ਰਚਾਰ ਕਰਦਾ, ਗੁਰੂ ਘਰ ਵਿੱਚ ਡਿਊਟੀ ਕਰਦਾ, ਤੇਰਾ ਹੱਕ ਬਣਦਾ ਗੁਰੂ ਦੀ ਗੱਲ ਦੱਸਣ ਦਾ। ਮੰਨੇ ਨਾ ਮੰਨੇ ਕੋਈ, ਉਹ ਅਗਲੇ ਦੀ ਮਰਜ਼ੀ ਆ, ਗੁਰੂ ਦੀ ਗੱਲ ਸਪਸ਼ਟ ਦੱਸ ਵੀ ਸਤਿਗੁਰੂ ਐਂ ਕਹਿੰਦੇ ਨੇ। ਸੱਚ ਸੁਣ ਬੁੱਝ ਬਖਾਣ, ਸੱਚ ਸੁਣ ਤੇ ਬੁੱਝ ਤੇ ਅੱਗੇ ਪ੍ਰਚਾਰ ਕਰਦਾ। ਮਹਿਲ ਬੁਲਾਈਏ। ਜੇ ਤੂੰ ਸੱਚ ਦੀ ਵਿਚਾਰ ਕਰੇਗਾ, ਸੱਚ ਨੂੰ ਬੁੱਝੇਗਾ, ਅੱਗੇ ਵੀ ਕਿਸੇ ਨੂੰ ਦੱਸੇਗਾ, ਤਾਂ ਗੁਰੂ ਤੈਨੂੰ ਆਪਣੇ ਮਹਿਲ ਦੇ ਅੰਦਰ ਬੁਲਾ ਲਏਗਾ, ਪ੍ਰਵਾਨ ਕਰ ਲਏਗਾ ਸਤਿਗੁਰੂ। ਅੱਗੇ ਸ਼ਲੋਕ ਚੱਲ ਪਿਆ ਪਾਵਨ ਪਵਿੱਤਰ ਅੰਗ 147 ਤੇ ਸ਼ਲੋਕ ਮਹੱਲਾ ਪਹਿਲਾ। ਮਹਾਰਾਜ ਕਹਿੰਦੇ, ਪਹਿਰਾ ਅਗਨ ਹਿਵੈ ਕਰ ਬਾਧਾ, ਭੋਜਨ ਸਾਰ ਕਰਾਈ। ਮਹਾਰਾਜ ਕਹਿੰਦੇ ਨਾ, ਪਹਿਰਾ ਅਗਨ, ਅਗਨ ਦਾ ਪਹਿਰਾਵਾ ਹੋਵੇ ਮੇਰਾ, ਮੇਰੇ ਵਿੱਚ ਇੰਨੀ ਤਾਕਤ ਹੋਵੇ ਮੈਂ ਅੱਗ ਦੇ ਵਿੱਚ ਰਹਿ ਸਕਾਂ। ਨਹੀਂ ਤਾਂ ਹੁਣ ਆਪਾਂ ਦੇਖੀਏ ਅੱਗ ਸਾੜ ਕੇ ਸੁਆਹ ਕਰ ਦਿੰਦੀ ਆ, ਵੱਡੇ ਵੱਡੇ ਜੰਗਲ, ਵੱਡੇ ਵੱਡੇ ਮਹਿਲ ਮਾੜੀਆਂ ਸੁਆਹ ਕਰ ਦਿੰਦੀਆਂ ਨੇ। ਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ ਵੀ ਤੇਰੀ ਕਿਰਪਾ ਨਾਲ ਮੇਰੇ 'ਚ ਇੰਨੀ ਤਾਕਤ ਹੋਵੇ ਮੈਂ ਅੱਗ ਦੇ ਵਿੱਚ ਰਹਿ ਸਕਾਂ, ਮੇਰਾ ਪਹਿਰਾਵਾ ਹੀ ਅਗਨ ਦਾ ਹੋਵੇ, ਅੱਗ ਦਾ ਹੀ ਪਹਿਰਾਵਾ। ਹੁਣ ਦੇਖੋ ਕੱਪੜੇ ਆਪਣੇ ਪਾਏ ਆ, ਤਨ 'ਤੇ ਪਾਏ ਆ ਨਾ, ਜੇ ਹੁਣ ਅੱਗ ਦਾ ਭਾਈ ਪਹਿਰਾਵਾ ਹੋਏਗਾ, ਅੱਗ ਦੇ ਵਿੱਚ ਲਪੇਟਿਆ ਹੋਏਗਾ ਤਾਂ ਅੱਗ ਤਾਂ ਸਾੜੇਗੀ ਨਾ। ਮਹਾਰਾਜ ਕਹਿੰਦੇ ਇੰਨੀ ਤਾਕਤ ਹੋਵੇ ਮੈਨੂੰ ਅੱਗ ਕੁਛ ਕਹਿ ਨਾ ਸਕੇ, ਅੱਗ ਸਾੜ ਨਾ ਸਕੇ ਮੈਨੂੰ, ਇੰਨੀ ਮੇਰੇ 'ਚ ਪਾਵਰ ਹੋਵੇ ਤੇਰੀ ਕਿਰਪਾ ਸਦਕਾ। ਪਹਿਰਾ ਅਗਨ ਹਵੇ ਕਰ ਵਾਧਾ, ਬਰਫ਼ ਦੇ ਵਿੱਚ ਮੇਰਾ ਘਰ ਹੋਵੇ। ਅਗਨ ਦਾ ਪਹਿਰਾਵਾ ਵੀ ਮੈਂ ਪਹਿਨਦਾ ਹੋਵਾਂ ਤੇ ਬਰਫ਼ ਦੇ ਵਿੱਚ ਵੀ ਮੈਂ ਰਹਿੰਦਾ ਹੋਵਾਂ 24 ਘੰਟੇ। ਭੋਜਨ ਸਾਰ ਕਰਾਈ। ਇਹ ਸੱਸੇ ਨੂੰ ਕੰਨਾ ਤੇ ਰਾਰੇ ਨੂੰ ਔਂਕੜ, ਸਾਰ ਦਾ ਮਤਲਬ ਇਹਦਾ ਨਾ ਲੋਹਾ, ਵੀ ਲੋਹਾ ਮੇਰਾ ਭੋਜਨ ਹੋਵੇ, ਮੈਂ ਲੋਹਾ ਛਕ ਸਕਾਂ, ਲੋਹੇ ਨੂੰ ਪਾਣੀ ਵਾਂਗੂ ਪਿਘਲਾ ਕੇ ਮੈਂ ਪੀ ਸਕਾਂ, ਇੰਨੀ ਤਾਕਤ ਹੋਵੇ ਮੇਰੇ 'ਚ। ਅੱਗ ਦਾ ਮੈਂ, ਮਹਾਰਾਜ ਕਹਿੰਦੇ ਵੀ ਅੱਗ ਦਾ ਮੈਂ ਲਿਬਾਸ ਰੱਖਾਂ, ਪਹਿਰਾਵਾ, ਬਰਫ਼ ਦੇ ਵਿੱਚ ਮੇਰਾ ਘਰ ਹੋਵੇ ਤੇ ਲੋਹਾ ਮੇਰਾ ਖਾਣ ਪੀਣ ਹੋਵੇ, ਮੇਰੇ ਸਰੀਰ ਦੀ ਖੁਰਾਕ, ਇੰਨੀ ਤਾਕਤ ਹੋਵੇ ਮੇਰੇ 'ਚ ਤੇਰੀ ਕਿਰਪਾ ਸਦਕਾ। ਸਗਲੇ ਦੂਖ ਪਾਣੀ ਕਰ ਪੀਵਾਂ, ਧਰਤੀ ਹਾਕ ਚਲਾਈ। ਸਾਰੇ ਦੁੱਖਾਂ ਨੂੰ ਪਾਣੀ ਵਾਂਗੂ ਪੀ ਜਾਵਾਂ ਮੈਂ।
ਜਿੰਨੇ ਵੀ ਦੁੱਖ ਤਕਲੀਫ ਨੇ ਦੁਨੀਆ ਦੇ, ਮੈਂ ਪਾਣੀ ਵਾਂਗ ਪੀ ਜਾਵਾਂ। ਧਰਤੀ ਹਾਕ ਚਲਾਈ, ਮੈਂ ਧਰਤੀ ਨੂੰ ਧੱਕ ਕੇ ਚਲਾ ਸਕਾਂ, ਇੰਨੀ ਪਾਵਰ ਹੋਵੇ ਮੇਰੇ 'ਚ, ਤੋਰ ਸਕਾਂ। ਹੱਕ ਦਾ ਮਤਲਬ ਹੱਕਣਾ, ਤੋਰਨਾ। ਜਿਵੇਂ ਆਪਾਂ ਕਹਿ ਦਿੰਦੇ ਹਾਂ, ਭਾਈ ਗੱਡੀ ਹੱਕ ਭਾਈ ਤੂੰ ਹੁਣ, ਇਹ ਆਮ ਠੇਠ ਪੰਜਾਬੀ ਆ ਪਹਿਲਾਂ ਵਾਲੀ ਬੋਲੀ, ਹੱਕ ਲਾ ਭਾਈ ਹੁਣ। ਬਈ ਮੈਂ ਧਰਤੀ ਨੂੰ, ਮਹਾਰਾਜ ਕਹਿੰਦੇ ਵੀ ਧਰਤੀ ਨੂੰ ਮੈਂ ਹੱਕ ਕੇ ਚਲਾਵਾਂ, ਮੇਰੇ ਹੱਥ ਵਿੱਚ ਬਾਗਡੋਰ ਹੋਵੇ ਧਰਤੀ ਦੀ ਸਾਰੀ, ਇੰਨੀ ਮੇਰੇ 'ਚ ਪਾਵਰ ਹੋਵੇ ਮੈਂ ਧਰਤੀ ਨੂੰ ਧੱਕ ਕੇ ਇੱਧਰ ਨੂੰ ਕਰ ਸਕਾਂ, ਉੱਧਰ ਨੂੰ ਕਰ ਸਕਾਂ, ਸਿੱਧਾ ਸਮਝ ਗਏ। ਮਹਾਰਾਜ ਕਹਿੰਦੇ ਸਗਲੇ ਦੂਖ ਪਾਣੀ ਕਰ ਪੀਵਾਂ ਧਰਤੀ ਹਾਕ ਚਲਾਈ, ਧਰਤੀ ਨੂੰ ਹੱਕ ਕੇ ਚਲਾ ਸਕਾਂ ਮੈਂ। ਧਰਤ ਰਾਜੀ ਅੰਬਰ ਤੋਲੀ ਪਿੱਛੇ ਟੰਕ ਚੜਾਈ। ਵੀ ਸਾਰੀ ਧਰਤੀ ਨੂੰ ਮੈਂ ਤੱਕੜੀ ਦੇ ਵਿੱਚ ਤੇ ਇੱਕ ਪਾਸੇ 4 ਕਮਾਸੇ ਦਾ ਵੱਟਾ ਪਾ ਕੇ ਮੈਂ ਧਰਤੀ ਨੂੰ ਤੋਲ ਸਕਾਂ, 4 ਮਾਸੇ ਦਾ ਵੱਟਾ ਪਾ ਕੇ ਮੈਂ ਸਾਰੀ ਧਰਤੀ ਨੂੰ ਤੋਲ ਸਕਾਂ, ਇੰਨੀ ਪਾਵਰ ਹੋਵੇ ਮੇਰੇ ਵਿੱਚ। ਏਵਡ ਬੱਧਾ ਮਾਵਾ ਨਾਹੀ ਸਭ ਸੇ ਨੱਥ ਚਲਾਈ। ਐਡੀ ਵੱਡੀ ਤਾਕਤ ਦਾ ਮੈਂ ਮਾਲਕ ਹੋਵਾਂ ਤੇ ਸਾਰੀ ਸ੍ਰਿਸ਼ਟੀ ਨੂੰ ਮੈਂ ਚਲਾ ਸਕਾਂ, ਜਿਵੇਂ ਨੱਥ ਪਾ ਕੇ ਬਲਦ ਨੂੰ ਖਿੱਚੀਦਾ ਜਾਂ ਕਿਸੇ ਵੀ ਜਾਨਵਰ ਦੇ, ਜਾਂ ਕੰਡਿਆਲ ਪਾਇਆ ਜਾਂਦਾ ਜਾਂ ਨੱਥ ਪਾਈ ਜਾਂਦੀ, ਉਹਨੂੰ ਕੰਟਰੋਲ ਕਰੀਦਾ। ਇਸ ਤਰ੍ਹਾਂ ਕਹਿੰਦਾ ਮੇਰੇ 'ਚ ਇੰਨੀ ਪਾਵਰ ਹੋਵੇ। ਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ, ਇੰਨੀਆਂ ਪਾਵਰਾਂ ਦਾ ਮਾਲਕ ਹੋਣ ਦੇ ਬਾਵਜੂਦ ਏਤਾ ਤਾਣ ਹੋਵੇ ਮਨ ਅੰਦਰ, ਮੇਰੇ ਅੰਦਰ ਇੰਨਾ ਤਾਣ ਮਾਣ ਹੋਵੇ, ਇੰਨੀ ਤਾਕਤ ਦਾ ਮਾਲਕ ਹੋਵਾਂ ਮੈਂ। ਏਤਾ ਤਾਣ ਹੋਵੇ ਮਨ ਅੰਦਰ ਕਰੀ ਵੀ ਆਖ ਕਰਾਈ। ਮੇਰੇ ਅੰਦਰ ਵੀ ਇੰਨਾ ਤਾਣ ਹੋਵੇ, ਮੈਂ ਵੀ ਕਰ ਸਕਾਂ ਤੇ ਮੈਂ ਕਿਸੇ ਨੂੰ ਕਹਿ ਕੇ ਵੀ ਕਰਵਾ ਸਕਾਂ, ਮੈਂ ਇੰਨੀ ਪਾਵਰ ਦਾ ਮਾਲਕ ਹੋਵਾਂ, ਕਿਸੇ ਨੂੰ ਕਹਿ ਕੇ ਵੀ ਕਰਵਾ ਸਕਾਂ ਵੀ ਲੈ ਇਸ਼ਾਰਾ ਕੀਤਾ, ਲੈ ਵੀ ਆਹ ਕਰਦੇ ਹੋ ਗਿਆ। ਜਿੰਨਾ ਕੁਛ ਮੈਂ ਕਰਦਾ ਤੇ ਹੋਰ ਵੀ ਕਿਸੇ ਨੂੰ ਕਹਿ ਕੇ ਕਰਵਾ ਸਕਾਂ, ਇੰਨਾ ਕੁਛ, ਇੰਨਾ ਤਾਣ ਹੋਵੇ ਮੇਰੇ ਜੀਵ ਆਤਮਾ ਦੇ ਅੰਦਰ, ਮਨ ਦੇ ਅੰਦਰ। ਮਹਾਰਾਜ ਕਹਿੰਦੇ ਜੇ ਵੱਡ ਸਾਹਿਬ ਤੇ ਵੱਡ ਦਾਤੀ, ਜਿੱਡਾ ਵੱਡਾ ਸਾਹਿਬ ਆ ਓਡੀ ਵੱਡੀ ਉਹਦੀ ਦਾਤ ਹੈ, ਦੇ ਦੇ ਕਰੇ ਰਜਾਈ। ਹੁਣ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਕਰਦੇ ਨੇ। ਜੇ ਵੱਡ ਸਾਹਿਬ ਤੇ ਵੱਡ ਦਾਤੀ ਦੇ ਦੇ ਕਰੇ ਰਜਾਈ।
ਨਾਨਕ ਨਦਰ ਕਰੇ ਜਿਸ ਉੱਪਰ ਸੱਚ ਨਾਮ ਵਡਿਆਈ। ਅਖੀਰੀ ਫੈਸਲਾ ਕੀ ਹੈ ਇਹਦਾ? ਵੀ ਇੰਨੀ ਤਾਕਤਾਂ ਦਾ ਮਾਲਕ ਹੋਵਾਂ ਮੈਂ ਮਹਾਰਾਜ, ਇੰਨੀਆਂ ਮੇਰੇ ਕੋਲ ਤਾਕਤਾਂ ਹੋਣ, ਇੰਨਾ ਕੁਛ ਹੋਵੇ, ਇਹ ਮੈਂ ਕਰ ਕਰਾ ਸਕਾਂ, ਪਰ ਤੇਰੇ ਨਾਮ ਦੇ ਬਰਾਬਰ ਇਹਦਾ ਕੋਈ ਮੁੱਲ ਨਹੀਂ। ਇਹ ਤੁੱਛ ਹੈ, ਤੁੱਛ ਤਾਕਤ ਹੈ ਇਹ। ਐਡਾ ਵੱਡਾ ਪ੍ਰਭੂ ਪਰਮਾਤਮਾ ਦਾ ਨਾਮ ਹੈ। ਜਿਹੜਾ ਨਾਮ ਬੰਦਗੀ ਨਾਲ ਜੁੜ ਗਿਆ, ਉਹ ਭਾਈ ਪ੍ਰਵਾਨ ਹੋ ਗਿਆ। ਨਹੀਂ ਤਾਂ ਮਹਾਰਾਜ ਕਹਿੰਦੇ ਤੁੱਛ ਨੇ ਇਹ ਚੀਜ਼ਾਂ। ਜਦੋਂ ਐਡੀ ਵੱਡੀਆਂ ਚੀਜ਼ਾਂ ਨੂੰ ਤੁੱਛ ਕਹਿਤਾ ਮਹਾਰਾਜ ਨੇ ਇੱਥੇ ਵੀ ਤੇਰੇ ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ ਹੈ, ਤੇ ਆਪਾਂ ਐਵੇਂ ਹੀ ਜੱਫੇ ਮਾਰੀ ਬੈਠੇ ਆ। ਆਹ ਬੈਂਕ ਬੈਲੈਂਸ ਆ ਜੀ, ਇਹਦੇ ਤੇ ਮੇਰਾ ਹੀ ਹੱਕ ਬਣਦਾ, ਆਹ ਗੱਡੀਆਂ ਨੇ ਮੇਰੀਆਂ ਨੇ, ਆਹ ਘਰ ਨੇ ਮੇਰਾ। ਉਹ ਕਮਲਿਆ, ਤੂੰ ਕਿਹੜੇ ਬਾਗ ਦੀ ਮੂਲੀ ਆ? ਮਹਾਰਾਜ ਨੇ ਤੈਨੂੰ ਸਮਝਾਉਣਾ ਕੀਤਾ ਵੀ ਇੰਨੀਆਂ ਤਾਕਤਾਂ ਦਾ ਮਾਲਕ ਹੋਵੇਂ ਤੇ ਤਾਂ ਵੀ ਉਹ ਪ੍ਰਭੂ ਪਰਮਾਤਮਾ ਦੇ ਨਾਮ ਦੇ ਬਰਾਬਰ ਕੱਖ ਦੀ ਚੀਜ਼ ਵੀ ਨਹੀਂ ਹੈ, ਜਿਹੜਾ ਤੂੰ ਮਾਣ ਕਰੀ ਫਿਰਦਾ, ਮਾਣ ਤਾਣ ਕਰੀ ਫਿਰਦਾ। ਆ ਦੱਸਿਆ ਨਾ, ਏਤਾ ਮਾਣ ਹੋਵੇ ਮਨ ਅੰਦਰ, ਕਰੀ ਭੀ ਆਖ ਕਰਾਈ। ਆਪ ਵੀ ਮੈਂ ਕਰ ਸਕਾਂ ਤੇ ਕਹਿ ਕੇ ਕਰਵਾ ਵੀ ਸਕਾਂ, ਤੇ ਪਰ ਤੇਰੇ ਨਾਮ ਦੇ ਬਰਾਬਰ ਦੀ ਕੋਈ ਚੀਜ਼ ਨਹੀਂ ਜੀ। ਸਭ ਸੁਆਹ ਹੋਣ ਵਾਲਾ, ਕੁਦਰਤ ਨੇ ਵੀ ਕਲੋਜ਼ ਹੋਣਾ, ਕਿਉਂਕਿ ਕਈ ਵਾਰ ਪਸਰਿਓ ਪਸਾਰਾ। ਗੁਰਬਾਣੀ ਵਿੱਚ ਪੰਕਤੀਆਂ ਨੇ, ਮਹਾਰਾਜ ਕਹਿੰਦੇ ਕਈ ਵਾਰ ਪਸਾਰਾ ਪਸਰਿਆ ਸੰਸਾਰ ਦਾ, ਕਈ ਵਾਰ ਅਕਾਲ ਪੁਰਖ ਵਾਹਿਗੁਰੂ ਨੇ ਕੁਦਰਤ ਨੂੰ ਸਮੇਟਿਆ ਹੈ, ਖਤਮ ਕੀਤਾ ਸੁੰਨ ਸਮਾਧੀ ਵਿੱਚ ਕਈ ਵਰਸ ਜਿਹੜੇ ਗਿਣਤੀ ਵਿੱਚ ਨਹੀਂ ਆ ਸਕਦੇ, ਕੁਦਰਤ ਦੇ ਵਿੱਚ ਵਿਚਰ ਰਿਹਾ। ਇਹ ਸਮਾਂ ਆਪ ਹੀ ਜਾਣਦਾ ਅਕਾਲ ਪੁਰਖ ਵਾਹਿਗੁਰੂ। ਇਸ ਤਰ੍ਹਾਂ ਆਪਾਂ ਗੁਰਬਾਣੀ ਨੂੰ ਜਦੋਂ ਪੜ੍ਹਾਂ ਸੁਣਾਂਗੇ ਨਾ, ਤੇ ਮਨ ਆਪਣਾ ਚੇਂਜ ਹੋ ਸਕਦਾ। ਗੁਰਬਾਣੀ ਵਿੱਚ ਭਾਈ ਸਾਹਿਬ ਹੋਣੀ ਪੜ੍ਹਦੇ ਹੁੰਦੇ ਆ, 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ। ਉਹ ਰਾਵਣ ਦੇਖੋ ਆਪਣੇ ਆਪ ਨੂੰ ਅਖਵਾਉਂਦਾ ਸੀਗਾ ਵੀ ਮੈਂ ਐਡਾ ਵੱਡਾ ਯੋਧਾ, ਮੇਰਾ ਐਡਾ ਵੱਡਾ ਪਰਿਵਾਰ ਹੈ। ਉਸ ਰਾਵਣ ਦੇ ਘਰ ਦੀਆ ਤੇ ਬਾਤੀ ਨਹੀਂ ਜਲਦੀ। ਪਤਾ ਹੀ ਨਹੀਂ ਉਹ ਲੰਕਾ ਕਿੱਥੇ ਆ, ਸਮੁੰਦਰ ਸਮੁੰਦਰ 'ਚ ਮੇਰਾ ਖਿਆਲ ਵਹਿ ਗਈ, ਉਹ ਉੱਡ ਜਾਂਦੀਆਂ ਨਾ। ਮਹਾਰਾਜ ਕਹਿੰਦੇ ਧਰਤੀ ਤੇ ਆਕਾਸ਼ ਕਰਾਵੇ, ਚੜ੍ਹੇ ਆਕਾਸ਼ ਗਿਰਾਵੇ। ਖਲ ਮੂਰਖ ਤੇ ਪੰਡਤ ਕਰ ਪੋ, ਪੰਡਤ ਤੇ ਮੁਗਦਾਰੀ। ਇਸ ਤਰ੍ਹਾਂ ਪੰਕਤੀ ਪੜ੍ਹਦੇ ਹੁੰਦੇ ਆ। ਸ਼ਬਦ ਆਉਂਦਾ ਇੱਕ, ਮੂਰਖਾਂ ਨੂੰ ਉਹ ਵਿਦਵਾਨ ਬਣਾ ਦਿੰਦਾ, ਵਿਦਵਾਨਾਂ ਨੂੰ ਮੂਰਖ ਵੀ ਬਣਾ ਦਿੰਦਾ, ਆਪ ਦੀ ਮੱਤ ਤੇ ਚੱਲਣ ਵਾਲਿਆਂ ਨੂੰ।
ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਨ ਤੇ ਜੋ ਨਾਰੀ। ਉਸ ਪ੍ਰਭੂ ਪਰਮਾਤਮਾ ਨਾਲ ਜੋੜਦੀ ਆ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ, ਗੁਰੂ ਦੀ ਬਾਣੀ ਉਸ ਪ੍ਰਭੂ ਪਰਮਾਤਮਾ ਨਾਲ ਜੋੜਦੀ ਹੈ, ਉਹਦੇ ਨਾਲ ਜੁੜਨਾ। ਅਗਲਾ ਸ਼ਬਦ ਆ ਮਹਾਰਾਜ ਕਹਿੰਦੇ, ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ ਮਹੱਲਾ ਦੂਜਾ। ਪਹਿਲਾਂ ਆਪਾਂ ਇਹ ਗੱਲ ਸਮਝ ਲਈ ਵੀ ਜੇਵੜ ਸਾਹਿਬ ਤੇਵੜ ਦਾਤੀ ਦੇ ਦੇ ਕਰੇ ਰਜਾਈ। ਦਾਤਾਂ ਦੇ ਦੇ ਕੇ ਆਪਣੀ ਰਜਾ ਵਿੱਚ ਚਲਾ ਰਿਹਾ ਸੰਸਾਰ ਨੂੰ। ਨਾਨਕ ਨਦਰ ਕਰੇ ਜਿਸ ਉੱਪਰ ਸੱਚ ਨਾਮ ਵਡਿਆਈ। ਜਦੋਂ ਗੁਰੂ ਕਿਰਪਾ ਕਰਕੇ ਸੱਚੇ ਨਾਮ ਦੀ ਵਡਿਆਈ ਬਖਸ਼ਦਾ ਨਾ ਦਾਤਾ, ਇਸ ਨਾਮ ਦੀ ਵਡਿਆਈ ਦੇ ਬਰਾਬਰ ਕੁਛ ਵੀ ਨਹੀਂ ਹੈ। ਇਹ ਚੀਜ਼ਾਂ ਜੋ ਆਪਾਂ ਸੁਣੀਆਂ ਪਹਿਲਾਂ, ਪਾਵਨ ਪਵਿੱਤਰ ਅੰਗ 147 ਤੇ ਸੁਭਾਇਮਾਨ ਮਹੱਲਾ ਦੂਜਾ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਆਖਣ ਆਖ ਨ ਰੱਜੀਆਂ ਰੱਜਿਆ, ਸੁਣਨ ਨ ਰੱਜੇ ਕੰਨ। ਵੀ ਗੱਲਾਂ ਆਖ ਆਖ ਕੇ, ਗੱਲਾਂ ਕਹਿ ਕਹਿ ਕੇ, ਗੱਲਾਂ ਸੁਣਾ ਸੁਣਾ ਕੇ ਰੱਜਿਆ ਨਹੀਂ ਇਨਸਾਨ। ਆਖਣ ਆਖ ਨ ਰੱਜਿਆ, ਸੁਣਨ ਨ ਰੱਜੇ ਕੰਨ, ਸੁਣਨ ਨ ਰੱਜੇ ਕੰਨ, ਕੰਨ ਸੁਣ ਸੁਣ ਕੇ ਨਹੀਂ ਰੱਜੇ। ਅੱਖੀਂ ਦੇਖ ਨ ਰੱਜਿਆ, ਅੱਖੀਂ ਦੇਖ ਨ ਰੱਜੀਆਂ, ਗੁਣ ਗਾਹਕ ਇਕ ਬੰਨ। ਇਹਨਾਂ ਇੰਦਰੀਆਂ ਦੇ ਵਿੱਚ ਇੱਕ ਇੱਕ ਗੁਣ ਆ। ਜਿਵੇਂ ਜੀਭ ਬੋਲ ਬੋਲ ਕੇ, ਗੱਲਾਂ ਸੁਣਾ ਸੁਣਾ ਕੇ ਨਹੀਂ ਰੱਜਦੀ, ਤੇ ਕੰਨ ਗੱਲਾਂ ਸੁਣ ਸੁਣ ਕੇ ਨਹੀਂ ਰੱਜਦੇ। ਅੱਖੀਂ ਦੇਖ ਨ ਰੱਜੀਆਂ, ਗੁਣ ਗਾਹਕ ਇੱਕ ਬੰਨ, ਇੱਕੋ ਇੱਕ ਗੁਣ ਇਹਨਾਂ 'ਚ, ਅੱਖਾਂ ਦੇਖ ਦੇਖ ਨਹੀਂ ਰੱਜਦੀਆਂ। ਭੁੱਖਿਆਂ ਭੁੱਖ ਨ ਉਤਰੇ, ਗੱਲੀਂ ਭੁੱਖ ਨ ਜਾਏ। ਭੁੱਖਿਆਂ ਦੀ ਭੁੱਖ ਨਹੀਂ ਉਤਰਦੀ ਤੇ ਗੱਲਾਂ ਦੇ ਨਾਲ ਭੁੱਖ ਨਹੀਂ ਜਾਂਦੀ। ਨਾਨਕ ਭੁੱਖਾ ਤਾਂ ਰਜੈ, ਜਾ ਗੁਣ ਕਹਿ ਗੁਣੀ ਸਮਾਏ। ਹੁਣ ਇਹਦਾ ਭਾਵ ਅਰਥ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵੀ ਦੇਖੋ, ਇੱਕ ਤਾਂ ਅੱਖਰੀ ਅਰਥ ਸਿੱਧੇ ਹੀ ਦੱਸਤੇ ਵੀ ਮੂੰਹ ਬੋਲ ਕੇ ਨਹੀਂ ਰੱਜਦੀ ਜੀਭਾ, ਕੰਨ ਸੁਣ ਕੇ ਨਹੀਂ ਰੱਜਦੇ, ਅੱਖਾਂ ਦੇਖ ਕੇ ਨਹੀਂ ਰੱਜਦੀਆਂ, ਇਹਨਾਂ ਵਿੱਚ ਗੁਣ ਨੇ।
ਜੇ ਤਾਂ ਇਹ ਭਾਈ ਪ੍ਰਭੂ ਪ੍ਰਮਾਤਮਾ ਦੇ ਦਰਸ਼ਨ ਕਰਦੀਆਂ ਨੇ ਕੁਦਰਤ ਦੇ ਵਿੱਚੋਂ, ਅੱਖਾਂ ਪ੍ਰਵਾਨ ਹੈ ਕੁਦਰਤ ਦੇ ਵਿੱਚੋਂ ਅਕਾਲ ਪੁਰਖ ਵਾਹਿਗੁਰੂ ਨੂੰ ਦੇਖਣਾ। ਜਿਵੇਂ ਭਗਤਾਂ ਦੀ ਬਾਣੀ ਵਿੱਚ ਪੰਕਤੀ ਆ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਜੇ ਤਾਂ ਅੱਖਾਂ ਇਹ ਦੇਖਦੀਆਂ ਪ੍ਰਵਾਨ ਆ, ਜੇ ਅੱਖਾਂ ਪਰਾਇਆ ਰੂਪ ਤੱਕ ਤੱਕ ਕੇ ਨਹੀਂ ਰੱਜਦੀਆਂ ਤਾਂ ਬੇਕਾਰ ਆ ਦੇਖਣਾ। ਇਹ ਤਾਂ ਫਿਰ ਅੱਖੀਂ ਬਾਝੋਂ ਦੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ। ਇਹਦਾ ਭਾਵ ਹੋਰ ਆ, ਇਹ ਸ਼ਬਦ ਵੀ ਹੋਰ ਆ। ਚਲੋ ਵਿੱਚੋਂ ਆ ਗਿਆ, ਮੈਂ ਬੋਲਤੀ ਪੰਕਤੀ ਮਹਾਰਾਜ ਦੀ ਕਿਰਪਾ ਨਾਲ। ਇੱਥੇ ਮਹਾਰਾਜ ਇਹੀ ਕਹਿਣਾ ਕਰਦੇ ਨੇ ਵੀ ਜੇ ਤਾਂ ਭਾਈ ਤੇਰਾ ਮੁਖ ਗੁਰੂ ਦੇ ਗੁਣ ਗਾਉਂਦਾ, ਜੀਭਾ ਤੇਰੀ ਗੁਰੂ ਦੇ ਗੁਣ ਗਾਉਂਦੀ ਆ, ਪ੍ਰਮਾਤਮਾ ਦੀ ਬੰਦਗੀ ਕਰਦੀ ਆ, ਚੰਗਾ ਬੋਲਦੀ ਆ, ਕਿਉਂਕਿ ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਜਦੋਂ ਸਾਰਿਆਂ ਵਿੱਚ ਗੋਬਿੰਦ ਨੂੰ ਦੇਖੇਗਾ ਫਿਰ ਕਿਸੇ ਨੂੰ ਮਾੜਾ ਨਹੀਂ ਬੋਲੇਗਾ, ਚਾਹੇ ਉਹ ਇਸਤਰੀ ਆ ਚਾਹੇ ਪੁਰਸ਼ ਆ, ਫਿਰ ਮਾੜਾ ਬੋਲ ਕੇ ਮੂੰਹ ਗੰਦਾ ਨਹੀਂ ਕਰੇਗਾ ਆਪਦਾ, ਫਿਰ ਗੁਰੂ ਦੇ ਗੁਣ ਹੀ ਗਾਏਗਾ, ਗੁਰਮਰਯਾਦਾ ਅਨੁਸਾਰ ਹੀ ਉਹ ਚੱਲੇਗਾ। ਤੇ ਕੰਨ ਨਾਮ ਕੀਰਤਨ ਸੁਣਦੇ ਨੇ, ਕਥਾ ਸੁਣਦੇ ਨੇ, ਕੀਰਤਨ ਸੁਣਦੇ ਨੇ, ਇਹ ਵੀ ਸੁਣਿਆ ਪ੍ਰਵਾਨ, ਇਹਦੇ ਨਾਲ ਤ੍ਰਿਪਤ ਵੀ ਹੋ ਜਾਣਗੇ ਸੁਣ ਸੁਣ ਕੇ। ਜੀਭਾ ਵੀ ਪ੍ਰਭੂ ਪ੍ਰਮਾਤਮਾ ਦਾ ਨਾਮ ਬੋਲ ਬੋਲ ਕੇ ਤ੍ਰਿਪਤ ਹੋ ਜਾਏਗੀ, ਕੰਨ ਵੀ ਤੇਰੇ ਪ੍ਰਮਾਤਮਾ ਦਾ ਨਾਮ ਸੁਣਨ ਦੇ ਨਾਲ ਤ੍ਰਿਪਤ ਹੋ ਜਾਣਗੇ, ਸਬਰ ਵਿੱਚ ਆ ਜਾਣਗੇ ਵੀ ਠੀਕ ਆ ਸਤਿਗੁਰੂ, ਮੰਨ ਜਾਣਗੇ ਗੱਲ। ਤੇ ਅੱਖਾਂ ਵੀ ਤੇਰੀਆਂ ਜਦੋਂ ਪ੍ਰਭੂ ਪ੍ਰਮਾਤਮਾ ਦਾ ਰੂਪ ਦੇਖਦੀਆਂ ਸੰਸਾਰ ਦੇ ਵਿੱਚੋਂ, ਬਰਾਬਰ ਦੀ ਨੂੰ ਭੈਣ, ਵੱਡੀ ਨੂੰ ਮਾਤਾ ਸਮਾਨ, ਛੋਟੀ ਨੂੰ ਧੀ ਸਮਾਨ, ਇਸੇ ਤਰ੍ਹਾਂ ਹੀ ਭੈਣ ਨੂੰ ਉਪਦੇਸ਼ ਹੈ ਬੀਬੀ ਨੂੰ ਵੀ ਵੱਡਾ ਪਿਓ ਮੁਤਾਬਕ ਬਰਾਬਰ ਦੇ ਭਰਾਵਾਂ ਵਰਗੇ ਤੇ ਛੋਟੇ ਬੱਚਿਆਂ ਵਰਗੇ, ਆਪਣੇ ਜੀਵਨ ਸਾਥੀ ਤੋਂ ਬਗੈਰ। ਮਹਾਰਾਜ ਸਮਝਾਉਣਾ ਕਰਦੇ ਨੇ, ਫੇਰ ਭਾਈ ਤੇਰੀਆਂ ਅੱਖਾਂ ਵੀ ਤ੍ਰਿਪਤ ਆ, ਇਹਨਾਂ ਨੂੰ ਵੀ ਸਕੂਨ ਮਿਲੇਗਾ। ਮਹਾਰਾਜ ਕਹਿਣਾ ਕਰਦੇ ਨੇ, ਆਖਣ ਆਖ ਨ ਰੱਜਿਆ, ਸੁਣਨ ਨ ਰੱਜੇ ਕੰਨ, ਅੱਖੀਂ ਦੇਖ ਨ ਰੱਜੀਆਂ, ਗੁਣ ਗਾਹਕ ਇੱਕ ਬੰਨ। ਇਹਨਾਂ 'ਚ ਗੁਣ ਆ ਦੇਖਣ ਦੇ, ਪਰ ਦੇਖਣ ਦੀ ਦ੍ਰਿਸ਼ਟੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਕੇ, ਗੁਰੂ ਦੇ ਸਿਧਾਂਤ ਨਾਲ ਜੁੜ ਕੇ ਇਹਨਾਂ ਦੀ ਦੇਖਣ ਦੀ ਤੇ ਬੋਲਣ ਦੀ, ਸੁਣਨ ਦੀ ਦਿਸ਼ਾ ਬਦਲ ਸਕਦੀ ਹੈ, ਬਦਲਦੀ ਹੈ, ਬਦਲਾਉਂਦਾ ਗੁਰੂ। ਗੁਰੂ ਨਾਲ ਜੁੜ ਕੇ ਦੇਖੀਏ ਆਪਾਂ।
ਭੁੱਖਿਆਂ ਭੁੱਖ ਨਾ ਉਤਰੈ, ਗੱਲੀਂ ਭੁੱਖ ਨਾ ਜਾਏ। ਗੱਲਾਂ ਬਾਤਾਂ ਕਰਨ ਨਾਲ ਭੁੱਖ ਨਹੀਂ ਜਾਂਦੇ ਜੀ, ਭੁੱਖਿਆਂ ਦੀ ਭੁੱਖ ਨਹੀਂ ਉਤਰਦੀ। ਪਰ ਜਦੋਂ ਗੁਰੂ ਦੇ ਨਾਮ ਦੀ ਦਾਤ ਲਈ ਨਾ ਤੂੰ, ਫੇਰ ਤੇਰਾ ਮਨ ਰੱਜੇਗਾ, ਫਿਰ ਤੇਰੀਆਂ ਭੁੱਖਾਂ ਤ੍ਰੇਹਾਂ ਸਭ ਮੁੱਕ ਜਾਣਗੀਆਂ, ਫਿਰ ਤੈਨੂੰ ਸਬਰ ਸੰਤੋਖ ਆ ਜਾਏਗਾ, ਗੁਰੂ ਤੇ ਵਿਸ਼ਵਾਸ ਹੋਏਗਾ, ਅਕਾਲ ਪੁਰਖ ਵਾਹਿਗੁਰੂ ਤੇ ਤੇਰਾ ਭਰੋਸਾ ਹੋ ਜਾਏਗਾ ਵੀ ਦਾਤਾਂ ਤੂੰ ਦੇ ਰਿਹਾ ਦਾਤਾ ਜੀ, ਮੰਗਣਾ ਕੀ ਆ, ਤੂੰ ਬਿਨ ਮੰਗੇ ਤੋਂ ਹੀ ਦਾਤਾਂ ਸਾਰੀਆਂ ਦੇਈ ਜਾ ਰਿਹਾ, ਜਿਹੜੀ ਮੇਰੀ ਲੋੜ ਆ ਤੂੰ ਲੋੜ ਪੂਰੀ ਕਰ ਰਿਹਾ। ਤੇ ਮੰਗਣਾ ਕੀ ਆ ਆਪਾਂ? ਗੁਰਸਿੱਖੀ ਵਾਲਾ ਜੀਵਨ। ਹੇ ਗੁਰੂ ਜੀ, ਮੈਨੂੰ ਸਿੱਖੀ ਵਾਲਾ ਜੀਵਨ ਦਿਓ, ਮੈਂ ਤੇਰੀ ਕਿਰਪਾ ਨਾਲ ਖੁੰਝਿਆ ਸੀ, ਮੈਨੂੰ ਸਾਬਤ ਸੂਰਤ ਬਣਾਓ ਦੀ ਦਾਤ ਬਖਸ਼ੋ ਤੇ ਮੈਂ ਤੇਰੇ ਪੰਥ ਵਿੱਚ ਸ਼ਾਮਲ ਹੋ ਸਕਾਂ, ਖੰਡੇ ਬਾਟੇ ਦੀ ਪੌਲ ਛਕ ਕੇ, ਅੰਮ੍ਰਿਤ ਛਕ ਕੇ ਮੈਂ ਤੇਰੇ ਪਰਿਵਾਰ ਵਿੱਚ ਰਲ ਸਕਾਂ, ਗੁਰੂ ਦੇ ਸਿੱਖ ਬਣ ਜਾਈਏ, ਗੁਰੂ ਦੇ ਪੁੱਤਰ ਧੀਆਂ ਬਣੀਏ। ਤੇ ਗੱਲਾਂ ਬਾਤਾਂ ਨਾਲ ਨਹੀਂ ਭਾਈ ਭੁੱਖ ਉਤਰਨੀ, ਨਿਰੀਆਂ ਗੱਲਾਂ ਕਰਕੇ। ਜਿਵੇਂ ਅੱਖਾਂ ਦੇਖ ਨਹੀਂ ਰੱਜਦੀਆਂ, ਮੂੰਹ ਬੋਲ ਕੇ ਨਹੀਂ ਰੱਜਦਾ, ਕੰਨ ਸੁਣ ਸੁਣ ਨਹੀਂ ਰੱਜਦੇ, ਇਸੇ ਤਰ੍ਹਾਂ ਭਾਈ ਤੇਰੀ ਜਿਹੜੀ ਬਿਰਤੀ ਹੈ ਇਹ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਤ੍ਰਿਪਤ ਹੋ ਸਕਦੀ ਹੈ, ਤੇਰੀਆਂ ਭੁੱਖਾਂ ਤ੍ਰੇਹਾਂ ਖਤਮ ਹੋ ਸਕਦੀਆਂ। ਨਾਨਕ ਭੁੱਖਾ ਤਾਂ ਰਜੈ, ਜਾ ਗੁਣ ਕਹਿ ਗੁਣੀ ਸਮਾਏ। ਆ ਗਈ ਨਾ ਪੰਕਤੀ। ਮਹਾਰਾਜ ਕਹਿੰਦੇ ਭੁੱਖਾ ਤਾਂ ਰੱਜੇਗਾ, ਇਹ ਅੱਖਾਂ ਵੀ, ਕੰਨ ਵੀ, ਜੀਭਾਂ ਵੀ, ਤੇਰੀ ਤ੍ਰਿਸ਼ਨਾਵਾਂ ਵੀ, ਤੇਰੀ ਭੁੱਖ ਤਾਂ ਰੱਜੇਗੀ, ਤਾਂ ਤੂੰ ਰੱਜੇਗਾ, ਤਾਂ ਭੁੱਖ ਮਿਟੇਗੀ। ਨਾਨਕ ਭੁੱਖਾ ਤਾਂ ਰਜੈ, ਜਾ ਗੁਣ ਕਹਿ ਗੁਣੀ ਸਮਾਏ। ਜਿਹੜਾ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਗਾਉਂਦਾ ਪ੍ਰਭੂ ਪਰਮਾਤਮਾ ਦੇ ਗੁਣਾਂ ਦੇ ਵਿੱਚ ਹੀ ਸਮਾ ਗਿਆ ਜੀਵ, ਉਹ ਰੱਜ ਗਿਆ। ਜੀਂਦੇ ਜੀ ਸਮਾਉਣਾ ਜੀ, ਮਰਨ ਤੋਂ ਬਾਅਦ ਨਹੀਂ। ਮਰਨ ਤੋਂ ਬਾਅਦ ਤਾਂ ਅਸੀਂ ਅਰਦਾਸਾਂ ਕਰ ਦਿੰਦੇ ਹਾਂ ਵੀ ਸੱਚੇ ਪਾਤਸ਼ਾਹ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦਿਓ, ਟੇਢੀਆਂ ਮੇਢੀਆਂ ਜੂਨਾਂ ਤੋਂ ਬਚਾਇਓ। ਉਹ ਤਾਂ ਚਲੋ ਅਰਦਾਸ ਬਣਦੀ ਆ ਕਰਨੀ, ਕਿਉਂਕਿ ਸੰਗਤ ਰੂਪ ਹੋ ਕੇ ਆਪਾਂ ਸਾਰੇ ਅਰਦਾਸ ਕਰਦੇ ਹਾਂ, ਕਰ ਦਈਦੀ ਆ। ਪਰ ਉਹ ਤਾਂ ਹੁਣ ਜੇ ਤੈਨੂੰ ਟੇਢੀਆਂ ਮੇਢੀਆਂ ਜੂਨਾਂ ਤੋਂ ਬਚਾਊਗਾ ਜਾਂ ਚਰਨਾਂ ਵਿੱਚ ਨਿਵਾਸ ਦੇਊਗਾ, ਤਾਂ ਉਹ ਤਾਂ ਭਾਈ ਤੈਨੂੰ ਜੀਂਦੇ ਜੀ ਮਿਲਣਾ। ਜੀਂਦੇ ਜੀ ਗੁਰੂ ਦੇ ਕਹਿਣੇ ਲੱਗ, ਗੁਰੂ ਦੀ ਬੰਦਗੀ ਕਰ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ। ਗੁਰੂ ਦੇ ਸ਼ਰੀਕ ਬਣਾ ਬਣਾ ਕੇ ਨਾ ਮਹਾਂਪੁਰਖ ਕਹੇ ਉਹਨਾਂ ਨੂੰ। ਮਹਾਂਪੁਰਖ ਆਪਣੇ ਕੋਲੇ 35 ਮਹਾਂਪੁਰਖ ਨੇ, 35 ਮਹਾਂਪੁਰਖਾਂ ਦੀ ਬਾਣੀ ਆ ਸਤਿਗੁਰਾਂ ਦੀ ਕਿਰਪਾ ਸਦਕਾ ਆਪਣੇ ਕੋਲੇ। ਇਹਨਾਂ 35 ਮਹਾਂਪੁਰਖਾਂ ਨਾਲ ਜੁੜਨਾ, 35 ਮਹਾਂਪੁਰਖਾਂ ਦੀ ਸੰਗਤ ਕਰ।
ਸਾਧੂ ਸੰਗਤ ਜੇ ਮਿਲੇ ਹੀਰੇ ਰਤਨ ਲਵੰਨ। ਤੈਨੂੰ ਹੀਰੇ ਰਤਨ ਲੱਭਣਗੇ ਜਦੋਂ ਗੁਰੂ ਸਾਧੂ ਦੀ ਸੰਗਤ ਕਰੇਗਾ। ਤੇ ਬਾਹਰੀ ਸਾਧੂ ਤਾਂ ਹੁਣ ਦੇਖੋ ਜੀ, ਮਹਾਰਾਜ ਦੀਆਂ ਬਾਣੀ ਦੇ ਵਿੱਚ ਪੰਕਤੀਆਂ ਆਉਂਦੀਆਂ ਨਾ, ਜੋਗ ਨਾ ਭਗਮੀ ਕੱਪੜੇ, ਜੋਗ ਨਾ ਮੈਲੇ ਵੇਸ। ਮਹਾਰਾਜ ਕਹਿੰਦੇ ਭਗਵੇਂ ਕੱਪੜੇ ਪਾ ਲਾ ਤਾਂ ਵੀ ਨਹੀਂ ਤੂੰ ਜੋਗੀ ਬਣ ਸਕਦਾ। ਤੇ ਕਈ ਮੈਲਾ ਵੇਸ ਰੱਖਦੇ ਨੇ, ਮੈਲੇ ਕਚੈਲੇ ਕੱਪੜੇ ਪਾ ਕੇ ਰੱਖਣੇ, ਸਰੀਰ ਨੂੰ ਧੋਣਾ ਧੋਣਾ ਨਹੀਂ ਹੈ, ਜਟਾਂ ਵਧਾ ਲੈਣੀਆਂ। ਉਹ ਉਹਨਾਂ ਦੀ ਗੱਲ ਨਹੀਂ ਕਰੀ। ਮਹਾਰਾਜ ਕਹਿੰਦੇ ਜੋਗ ਨਾ ਭਗਮੀ ਕੱਪੜੀ, ਜੋਗ ਨਾ ਮੈਲੇ ਵੇਸ, ਗੱਲੀਂ ਜੋਗ ਨਾ ਹੋਈ। ਗੱਲੀਂ ਬਾਤੀਂ ਨਹੀਂ ਜੋਗ ਮਿਲਦਾ। ਜੋਗ ਮਿਲੇਗਾ ਗੁਰੂ ਦੀ ਗੱਲ ਸੁਣ ਕੇ, ਸਮਝ ਕੇ, ਗੁਰੂ ਦੇ ਕਹਿਣੇ ਮੁਤਾਬਕ ਜੀਵਨ ਬਤੀਤ ਕਰਕੇ, ਪ੍ਰਭੂ ਪਰਮਾਤਮਾ ਦੇ ਗੁਣ ਗਾ ਕੇ। ਆ ਪੰਕਤੀ ਲਾਸਟ ਵਾਲੀ ਆਪਾਂ ਪੜ੍ਹੀ ਆ, ਨਾਨਕ ਭੁੱਖਾ ਤਾਂ ਰੱਜੈ ਜਾਂ ਗੁਣ ਕਹਿ ਗੁਣੀ ਸਮਾਏ। ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਗਾਉਂਦਾ ਜੀਵ ਆਤਮਾ ਨੂੰ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਕਰ ਲਵੇਂ ਜੀਂਦੇ ਜੀ। ਮਰਨ ਤੋਂ ਬਾਅਦ ਨਹੀਂ, ਮਰਨ ਤੋਂ ਬਾਅਦ ਤਾਂ ਗੁਰੂ ਨਾਨਕ ਸਾਹਿਬ ਦੀ ਪੰਕਤੀ ਆਉਂਦੀ ਹੈ ਗੁਰਬਾਣੀ 'ਚ, ਨਾਨਕ ਏਵ ਨ ਜਾਪੀ ਕਿੱਥੇ ਜਾਏ ਸਮਾਏ। ਮਹਾਰਾਜ ਕਹਿੰਦੇ ਆ ਸਰੀਰ ਛੱਡਣ ਤੋਂ ਬਾਅਦ ਜੀਵ ਆਤਮਾ ਪਤਾ ਨਹੀਂ ਕਿੱਥੇ ਜਾ ਕੇ ਸਮਾ ਜਾਂਦਾ, ਇਹਦਾ ਨਹੀਂ ਪਤਾ, ਉਹ ਅਕਾਲ ਪੁਰਖ ਵਾਹਿਗੁਰੂ ਆਪੇ ਹੀ ਜਾਣਦਾ ਕਿੱਥੇ ਫਿੱਟ ਕਰਦਾ ਉਹਨੂੰ।